ਖੰਨਾ ਦਾ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਅਵਤਾਰ ਸਿੰਘ ਸਸਪੈਂਡ। ਮਹਿਲਾ ਅਧਿਆਪਕਾਂ ਦੇ ਸਰੀਰਕ ਸ਼ੋਸ਼ਣ ਅਤੇ ਇਤਰਾਜ਼ਯੋਗ ਮੈਸੇਜ ਭੇਜਣ ਦੇ ਇਲਜ਼ਾਮ, ਸਿੱਖਿਆ ਮੰਤਰੀ ਨੇ ਲਿਆ ਐਕਸ਼ਨ। ਮੁਕਤਸਰ ਸਾਹਿਬ ਦੇ ਵਿੱਚ ਭਿਆਨਕ ਸੜਕ ਹਾਦਸੇ ਨੇ ਲਈ ਤਿੰਨ ਨੌਜਵਾਨਾਂ ਦੀ ਜਾਨ। ਅਣਪਛਾਤੇ ਵਾਹਨ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ, ਤਿੰਨ ਬਾਈਕ ਸਵਾਰ ਨੌਜਵਾਨਾਂ ਦੀ ਮੌਕੇ ਤੇ ਹੋਈ ਮੌਤ। ਸੰਗਰੂਰ ਦੇ ਵਿੱਚ ਨੈਸ਼ਨਲ ਹਾਈਵੇ ਦੇ ਕੰਢੇ ਪਲਟਿਆ ਐਥਨੋਲ ਦੇ ਨਾਲ ਭਰਿਆ ਟੈਂਕਰ। ਚਾਰ ਫਾਇਰ ਬ੍ਰਿਗੇਡਾਂ ਨੇ ਮੌਕੇ ਤੇ ਪਹੁੰਚ ਕੇ ਸਾਂਭਿਆ ਮੋਰਚਾ, ਵੱਡਾ ਹਾਦਸਾ ਹੋਣ ਤੋਂ ਰਿਹਾ ਬਚਾ। ਫਿਲੌਰ ਦੇ ਪਿੰਡ ਨਗਰ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਵੜਿਆ ਤੇਜ਼ ਰਫ਼ਤਾਰ ਟਰਾਲਾ, ਜਾਨੀ ਨੁਕਸਾਨ ਤੋਂ ਰਿਹਾ ਬਚਾ। ਦੁਕਾਨਦਾਰ ਨੇ ਆਖੀ ਲੱਖਾਂ ਰੁਪਏ ਦੇ ਨੁਕਸਾਨ ਦੀ ਗੱਲ। ਸੁਲਤਾਨਪੁਰ ਲੋਧੀ ਦੇ ਪਿੰਡ ਨਾਨੋ ਮਲੀਆਂ ਵਿੱਚ ਯੂਐਸ ਸਿਟੀਜ਼ਨ ਮਹਿਲਾ ਦੀ ਮੌਤ। ਲੋਹੜੀ ਤੋਂ ਪਹਿਲਾਂ ਆਪਣੇ ਸਹੁਰੇ ਘਰ ਆਈ ਸੀ ਮਹਿਲਾ। ਪੁਲਿਸ ਨੇ ਪੋਸਟਮਾਰਟਮ ਦੇ ਲਈ ਹਸਪਤਾਲ ਭਿਜਵਾਈ ਮ੍ਰਿਤਕ ਦੇਹ। Batala Police ਨੇ ਤਿੰਨ ਵਿਅਕਤੀਆਂ ਨੂੰ ਕੀਤਾ ਕਾਬੂ। ਫਾਈਨੈਂਸ ਕੰਪਨੀ ਦੇ ਦਫ਼ਤਰ ਤੇ ਚਲਾਈਆਂ ਸੀ ਗੋਲੀਆਂ। ਮੁਲਜ਼ਮਾਂ ਦੇ ਵਿੱਚ punjab police ਦਾ ਇੱਕ ਕਾਂਸਟੇਬਲ ਵੀ ਸ਼ਾਮਿਲ। ਲੁਧਿਆਣਾ ਜੇਲ੍ਹ ਚੋਂ ਵੱਡੀ ਮਾਤਰਾ ਦੇ ਵਿੱਚ ਫੋਨ ਮਿਲਣ ਦੇ ਮਾਮਲੇ ਵਿੱਚ ਵੱਡਾ ਐਕਸ਼ਨ। ਦੋ ਡਿਪਟੀ ਸੁਪਰਡੈਂਟ ਗ੍ਰਿਫਤਾਰ। ਰਿਸ਼ਵਤ ਲੈ ਕੇ ਜੇਲ੍ਹ ਦੇ ਅੰਦਰ ਮੋਬਾਈਲ ਮੁਹੱਈਆ ਕਰਾਉਣ ਦਾ ਇਲਜ਼ਾਮ। ਪਠਾਨਕੋਟ ਦੇ ਵਿੱਚ ਸ਼ਰੇਆਮ ਗੁੰਡਾਗਰਦੀ, ਸੀਮੈਂਟ ਦੀਆਂ ਟਾਈਲਾਂ ਦੇ ਨਾਲ ਭੰਨੇ ਕਾਰ ਦੇ ਸ਼ੀਸ਼ੇ। ਕਾਰ ਸਵਾਰ ਨੌਜਵਾਨ ਨੇ ਕੁੱਟਮਾਰ ਤੇ 1 ਲੱਖ ਰੁਪਏ ਲੁੱਟਣ ਦੇ ਵੀ ਲਾਏ ਇਲਜ਼ਾਮ। ਚੰਡੀਗੜ੍ਹ ਦੇ ਸੈਕਟਰ 41 ਦੀ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਜ਼ਬਰਦਸਤ ਹੰਗਾਮਾ। ਆਪਸ ਦੇ ਵਿੱਚ ਭਿੜੇ ਨਗਰ ਨਿਗਮ ਦੇ ਕਰਮਚਾਰੀ ਤੇ ਦੁਕਾਨਦਾਰ। ਚਲਾਨ ਕੱਟਣ ਨੂੰ ਲੈ ਕੇ ਹੋਇਆ ਸਾਰਾ ਵਿਵਾਦ। ਸੋਹਾਣਾ ਦੇ ਵਿੱਚ ਅਣਪਛਾਤੇ ਬਦਮਾਸ਼ਾਂ ਨੇ ਮਚਾਇਆ ਕਹਿਰ। ਰਾਤੀ ਤਕਰੀਬਨ 2:30 ਵਜੇ ਨਿੱਜੀ ਹਸਪਤਾਲ ਤੇ ਕੀਤੀ ਤਾਬੜਤੋੜ ਫਾਇਰਿੰਗ। ਹਸਪਤਾਲ ਦੇ ਟੁੱਟੇ ਸ਼ੀਸ਼ੇ, ਕਰਮਚਾਰੀਆਂ ਵਿੱਚ ਡਰ ਦਾ ਮਾਹੌਲ। ਪੁਲਿਸ ਬਦਮਾਸ਼ਾਂ ਦੀ ਭਾਲ ਵਿੱਚ ਜੁਟੀ। ਫਾਜ਼ਿਲਕਾ ਦੀ ਰਾਇਲ ਸਿਟੀ ਕਲੋਨੀ ਦੇ ਇੱਕ ਘਰ ਤੇ ਹਮਲਾ। ਇੱਟਾਂ ਪੱਥਰਾਂ ਦੇ ਨਾਲ ਘਰ ਦੀਆਂ ਖਿੜਕੀਆਂ ਤੇ ਦਰਵਾਜ਼ਿਆਂ ਦੀ ਭੰਨਤੋੜ। ਪ੍ਰੇਮ ਸੰਬੰਧਾਂ ਦੱਸਿਆ ਜਾ ਰਿਹਾ ਸਾਰਾ ਮਾਮਲਾ। ਕੁਰੂਕਸ਼ੇਤਰ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਪਿੰਡ ਉਮਰੀ ਦੇ ਵਿੱਚ 19 ਜਨਵਰੀ ਨੂੰ ਪਤੀ ਪਤਨੀ ਤੇ ਕੀਤੀ ਸੀ ਫਾਇਰਿੰਗ। ਗੋਲੀ ਲੱਗਣ ਦੇ ਨਾਲ ਪਤੀ ਦੀ ਹੋਈ ਸੀ ਮੌਤ। ਲੁਧਿਆਣਾ ਪੁਲਿਸ ਨੇ ਸੱਟਾ ਲਗਾਉਣ ਦੇ ਇਲਜ਼ਾਮ ਦੇ ਵਿੱਚ ਪੰਜ ਵਿਅਕਤੀਆਂ ਨੂੰ ਕੀਤਾ ਕਾਬੂ। 1 ਕਰੋੜ 94 ਲੱਖ ਤੋਂ ਵੱਧ ਰੁਪਏ ਬਰਾਮਦ। 19 ਮੋਬਾਈਲ ਅਤੇ ਨੋਟ ਗਿਣਨ ਵਾਲੀਆਂ ਦੋ ਮਸ਼ੀਨਾਂ ਵੀ ਕੀਤੀਆਂ ਬਰਾਮਦ। ਨਵਾਂ ਸ਼ਹਿਰ ਦੇ ਕਸਬਾ ਔੜ ਦੇ ਵਿੱਚ ਨਸ਼ੇ ਵਿੱਚ ਧੁੱਤ ਦਿਖੇ ਤਿੰਨ ਨੌਜਵਾਨ। ਬੇਸੁੱਧ ਹਾਲਤ ਦੇ ਵਿੱਚ ਨੌਜਵਾਨਾਂ ਦਾ ਵੀਡੀਓ ਆਇਆ ਸਾਹਮਣੇ। ਨਸ਼ੇ ਵਿੱਚ ਰੋਡ ਤੇ ਹੀ ਲਿਟੇ ਨੌਜਵਾਨ। ਪਠਾਨਕੋਟ ਪੁਲਿਸ ਨੇ ਸਰਚਿੰਗ ਦੌਰਾਨ ਇੱਕ ਨੌਜਵਾਨ ਨੂੰ ਨਸ਼ੇ ਦੇ ਨਾਲ ਕੀਤਾ ਕਾਬੂ। 700 ਗ੍ਰਾਮ ਅਫੀਮ ਕੀਤੀ ਬਰਾਮਦ। ਪੁਲਿਸ ਨੂੰ ਵੇਖ ਕੇ ਨੌਜਵਾਨ ਨੇ ਝਾੜੀਆਂ ਵਿੱਚ ਸੁੱਟਿਆ ਸੀ ਪੈਕੇਟ। ਜਲੰਧਰ ਐਸਟੀਐਫ ਨੇ ਤਿੰਨ ਨਸ਼ਾ ਤਸਕਰਾਂ ਨੂੰ ਕੀਤਾ ਕਾਬੂ। 500 ਗ੍ਰਾਮ ਹੈਰੋਇਨ ਸਣੇ ਇੱਕ ਐਕਟਿਵਾ ਵੀ ਕੀਤੀ ਬਰਾਮਦ। ਇਲਾਕੇ ਵਿੱਚ ਨਸ਼ਾ ਸਪਲਾਈ ਕਰਦੇ ਸੀ ਮੁਲਜ਼ਮ।
ਖੰਨਾ ਵਿੱਚ ਲੋਕਾਂ ਦੇ ਹੱਥੇ ਚੜੇ ਦੋ ਲੁਟੇਰੇ, ਜੰਮ ਕੇ ਕੁੱਟਮਾਰ ਕਰਕੇ ਕੀਤਾ ਪੁਲਿਸ ਦੇ ਹਵਾਲੇ। ਮੌਕੇ ਤੋਂ ਫਰਾਰ ਹੋਇਆ ਲੁਟੇਰਿਆਂ ਦਾ ਸਾਥੀ। ਮੋਗਾ ਦੇ ਪਿੰਡ ਰੌਕੇ ਵਿੱਚ ਲੋਕਾਂ ਨੇ ਤਿੰਨ ਚੋਰਾਂ ਨੂੰ ਕੀਤਾ ਪੁਲਿਸ ਦੇ ਹਵਾਲੇ। ਬਿਜਲੀ ਦੀਆਂ ਤਾਰਾਂ ਚੋਰੀ ਕਰਨ ਦਾ ਇਲਜ਼ਾਮ, ਤਾਰਾਂ ਵੀ ਹੋਈਆਂ ਬਰਾਮਦ। ਹੁਸ਼ਿਆਰਪੁਰ ਦੇ ਪਿੰਡ ਮੈਮੋਵਾਲ ਵਿੱਚ ਚੋਰਾਂ ਨੇ ਚਾਰ ਦੁਕਾਨਾਂ ਤੇ ਇੱਕ ਵਿਆਹ ਵਾਲੇ ਘਰ ਨੂੰ ਬਣਾਇਆ ਨਿਸ਼ਾਨਾ। ਲੱਖਾਂ ਦੀ ਨਕਦੀ ਅਤੇ ਗਹਿਣੇ ਕੀਤੇ ਚੋਰੀ। ਦੁਕਾਨਾਂ ਦਾ ਸ਼ਟਰ ਤੋੜ ਕੇ ਗੱਲੇ ਵਿੱਚ ਪਈ ਨਕਦੀ ਵੀ ਕੀਤੀ ਚੋਰੀ। ਸੀਸੀਟੀਵੀ ਦੇ ਆਧਾਰ ਤੇ ਪੁਲਿਸ ਕਰ ਰਹੀ ਕਾਰਵਾਈ। ਪਠਾਨਕੋਟ ਦੇ ਵਿੱਚ ਨਜਾਇਜ਼ ਮਾਈਨਿੰਗ ਮਾਮਲੇ ਦੇ ਵਿੱਚ news18 ਦੀ ਖਬਰ ਦਾ ਅਸਰ, ਕ੍ਰੈਸ਼ਰ ਮਾਲਕ ਤੇ ਮਾਮਲਾ ਹੋਇਆ ਦਰਜ। news18 ਦੀ ਪ੍ਰਮੁੱਖਤਾ ਨਾਲ ਵਿਖਾਈ ਸੀ ਖਬਰ। ਲੁਧਿਆਣਾ ਪੁਲਿਸ ਨੇ ਲਾਪਤਾ ਬੱਚੇ ਨੂੰ ਪਰਿਵਾਰ ਦੇ ਕੀਤਾ ਹਵਾਲੇ। ਪਰਿਵਾਰ ਨੇ ਸਕੂਲ ਦੇ ਬਾਹਰ ਕੀਤਾ ਸੀ ਹੰਗਾਮਾ। ਛੁੱਟੀਆਂ ਦਾ ਕੰਮ ਨਾ ਕਰਨ ਕਾਰਨ ਕਿਤੇ ਚਲਾ ਗਿਆ ਸੀ ਬੱਚਾ। ਨਾਭਾ ਵਿੱਚ ਕਿਸਾਨਾਂ ਨੇ ਉਤਾਰੇ ਬਿਜਲੀ ਦੇ ਚਿੱਪ ਵਾਲੇ ਮੀਟਰ, ਕਿਹਾ ਖਪਤਕਾਰਾਂ ਨੂੰ ਬਿਨਾਂ ਦੱਸੇ ਲਗਾਏ ਗਏ ਮੀਟਰ। ਬਿਜਲੀ ਬੋਰਡ ਦੇ ਅਧਿਕਾਰੀ ਨੇ ਮੀਟਰ ਉਤਾਰਨ ਵਾਲਿਆਂ ਨੂੰ ਕਾਰਵਾਈ ਦੀ ਦਿੱਤੀ ਚੇਤਾਵਨੀ। ਸਰਹੱਦ ਤੋਂ ਫੇਰ ਬਰਾਮਦ ਹੋਇਆ ਡਰੋਨ। ਤਰਨਤਾਰਨ ਦੇ ਪਿੰਡ ਡਲ ਦੇ ਖੇਤਾਂ ਚੋਂ ਮਿਲਿਆ ਟੁੱਟਿਆ ਹੋਇਆ ਚਾਈਨੀਜ਼ ਡਰੋਨ। ਹਲਚਲ ਦੇ ਬਾਅਦ ਪੁਲਿਸ ਨੇ ਚਲਾਇਆ ਸੀ ਸਰਚ ਆਪਰੇਸ਼ਨ। ਹਿਸਾਰ ਦੇ ਵਿੱਚ ਮਿਨੀ ਸਕੱਤਰੇਤ ਦੇ ਕੈਂਪਸ ਦੇ ਵਿੱਚ ਧਰਨੇ ਤੇ ਬੈਠਾ ਸੰਯੁਕਤ ਕਿਸਾਨ ਮੋਰਚਾ। ਜ਼ਿਲ੍ਹਾ ਪ੍ਰਸ਼ਾਸਨ ਨੇ 7 ਫਰਵਰੀ ਤੱਕ ਮੰਗਾਂ ਮੰਨਣ ਦਾ ਦਿੱਤਾ ਭਰੋਸਾ। ਕਿਸਾਨਾਂ ਨੇ ਸੁਣਵਾਈ ਨਾ ਹੋਣ ਤੇ 8 ਫਰਵਰੀ ਤੋਂ ਹਾਈਵੇ ਜਾਮ ਕਰਨ ਦੀ ਦਿੱਤੀ ਚੇਤਾਵਨੀ। ਗਣਰਾਜ ਦਿਹਾੜੇ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ। ਮੋਗਾ ਵਿੱਚ ਡੀਸੀ ਦੀ ਨਿਗਰਾਨੀ ਹੇਠ ਕੀਤੀ ਗਈ ਫੁੱਲ ਡਰੈਸ ਰਿਹਰਸਲ। ਡੀਸੀ ਨੇ ਤਿਆਰੀਆਂ ਦਾ ਲਿਆ ਜਾਇਜ਼ਾ। ਸਕੂਲੀ ਬੱਚਿਆਂ ਨੇ ਵੀ ਪਰੇਡ ਵਿੱਚ ਲਿਆ ਹਿੱਸਾ। ਸ੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਮਨੀਸ਼ ਤਿਵਾੜੀ ਪਹੁੰਚੇ ਨੰਗਲ। ਬਾਲਮੀਕੀ ਮੰਦਿਰ ਵਿੱਚ ਹੋਏ ਨਤਮਸਤਕ। ਮੰਦਿਰ ਨੂੰ 5 ਲੱਖ ਦੀ ਦਿੱਤੀ ਗ੍ਰਾਂਟ। ਪੰਜਾਬ ਸਰਕਾਰ ਤੇ ਕੇਂਦਰ ਦੀ ਬੀਜੇਪੀ ਸਰਕਾਰ ਤੇ ਸਾਧੇ ਨਿਸ਼ਾਨੇ। 26 ਜਨਵਰੀ ਨੂੰ ਲੈ ਕੇ ਅਲਰਟ ਤੇ ਪੰਜਾਬ ਪੁਲਿਸ। ਸੀਐਮ ਦੇ ਦੌਰੇ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਵਧਾਈ ਗਈ ਸੁਰੱਖਿਆ। ਗਣਤੰਤਰ ਦਿਹਾੜੇ ਦੇ ਮੌਕੇ ਲੁਧਿਆਣਾ ਪਹੁੰਚ ਰਹੇ ਨੇ ਸੀਐਮ ਮਾਨ। ਮੋਗਾ ਵਿੱਚ ਹੀ ਗਣਤੰਤਰ ਦਿਹਾੜੇ ਦੀ ਆਮਦ ਦੇ ਚਲਦੇ ਡੀਆਈਜੀ ਮਨਦੀਪ ਸੰਧੂ ਨੇ ਸੁਰੱਖਿਆ ਪ੍ਰਬੰਧਾਂ ਦਾ ਲਿਆ ਜਾਇਜ਼ਾ। ਐਸਐਸਪੀ ਸਣੇ ਕਈ ਪੁਲਿਸ ਅਧਿਕਾਰੀਆਂ ਨਾਲ ਕੀਤੀ ਮੀਟਿੰਗ। ਗਣਰਾਜ ਦਿਹਾੜੇ ਦੇ ਮੱਦੇਨਜ਼ਰ ਪਠਾਨਕੋਟ ਵਿੱਚ ਵੀ ਪੁਲਿਸ ਦੀ ਸਖਤੀ, ਵਾਹਨਾਂ ਦੀ ਕੀਤੀ ਜਾ ਰਹੀ ਚੈਕਿੰਗ, ਸਰਹੱਦੀ ਇਲਾਕੇ ਵਿੱਚ ਵਧਾਈ ਗਈ ਸੁਰੱਖਿਆ। ਪੰਜਾਬ ਦੇ ਵਿੱਚ ਪੈ ਰਹੀ ਅੱਤ ਦੀ ਸਰਦੀ ਅਤੇ ਸੰਘਣੀ ਧੁੰਦ ਨੇ ਲੋਕਾਂ ਦੀ ਜ਼ਿੰਦਗੀ ਦੀ ਰਫ਼ਤਾਰ ਤੇ ਲਗਾਈ ਬ੍ਰੇਕ। ਰਾਜਪੁਰਾ ਵਿੱਚ ਵੀ ਸੰਘਣੀ ਧੁੰਦ ਪੈਣ ਕਰਕੇ ਦੁੱਧ ਵੇਚਣ ਵਾਲਿਆਂ ਦਾ ਕਾਰੋਬਾਰ ਹੋਇਆ ਬੰਦ, ਘਰਾਂ ਦਾ ਖਰਚਾ ਕਰਨਾ ਹੋਇਆ ਮੁਸ਼ਕਲ। ਪੰਜਾਬ ਦੇ ਵਿੱਚ ਲਿੰਗ ਅਨੁਪਾਤ ਦੇ ਵਿੱਚ ਵੱਡਾ ਸੁਧਾਰ। ਪੰਜਾਬ ਦੇ ਵਿੱਚ 1000 ਕੁੜੀਆਂ ਦੇ ਮੁਕਾਬਲੇ 900 ਤੋਂ ਵੱਧ ਲੜਕੀਆਂ ਦੀ ਗਿਣਤੀ, ਸੈਕਸ ਰੇਸ਼ੋ 900 ਤੋਂ ਵੱਧ। 222-23 ਵਿੱਚ ਕੁੜੀਆਂ ਦੀ ਗਿਣਤੀ 216 ਤੱਕ ਪਹੁੰਚੀ। ਯੂਐਸ ਦੀ ਗੁਆਟੇਮਾਲਾ ਕੋਰਟ ਨੇ ਸੁਣਾਈ ਇੱਕ ਦੋਸ਼ੀ ਨੂੰ 808 ਸਾਲਾਂ ਦੀ ਸਜ਼ਾ। ਸਾਲ 2008 ਦੇ ਵਿੱਚ ਬੱਸ ਹਾਈਜੈਕ ਕਰਕੇ 16 ਲੋਕਾਂ ਦਾ ਕੀਤਾ ਸੀ ਕਤਲ। ਕੋਰਟ ਨੇ ਹਰ ਕਤਲ ਦੇ ਲਈ ਸੁਣਾਈ 50 ਸਾਲ ਦੀ ਸਜ਼ਾ।